ਮੇਰਾ ਨਾਮ ਹਰਪ੍ਰੀਤ ਸਿੰਘ। ਜਿਹੜਾ ਇਹ ਮਸਲਾ ਹੈ ਜੀ ਕਿ ਸਾਡੀ ਇੱਕ ਗੱਡੀ ਜਿਹੜੀ ਗੋ- ਗੋਲੂਕੇ ਤੋਂ ਜਲੰਧਰ ਚਲਦੀ, ਜਲੰਧਰ ਤੋਂ ਗੋਲੂਕੇ ਆਉਂਦੀ ਸੀ, ਤੇ ਜਿਵੇਂ ਪਹਿਲਾਂ ਦੀ ਤਰ੍ਹਾਂ ਗੱਡੀ ਅਸੀਂ ਇੱਕ ਢਾਬੇ ਤੇ ਰੋਕਦੇ ਹਾਂ, ਉੱਥੇ ਗੱਡੀ ਰੋਕੀ ਤੇ ਜਦੋਂ ਸਾਡੇ ਡਰਾਈਵਰ ਕੰਡਕਟਰ ਬਾਹਰ ਤੇ ਰੋਟੀ ਖਾਣ ਵਾਸਤੇ ਗਏ, ਉਸ ਤੋਂ ਬਾਅਦ ਇੱਕ ਜਿਹੜੇ ਚੋਰ ਜਿਹੜੀ ਗੱਡੀ ਸਰਕਾਰੀ ਗੱਡੀ ਨੂੰ ਆ ਢਾਬੇ ਤੋਂ ਚੋਰੀ ਕਰਕੇ ਲੈ ਗਏ। ਜਦੋਂ ਸਾਡੇ ਡਰਾਈਵਰ ਕੰਡਕਟਰ ਵਾਪਸ ਆਏ, ਉਹਨਾਂ ਵੇਖਿਆ ਕਿ ਉੱਥੇ ਸਾਡੀ ਗੱਡੀ ਮੌਜੂਦ ਨਹੀਂ, ਜਿਨ੍ਹਾਂ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕੀਤੀ। ਇਹ ਤੁਰੰਤ ਇੱਕ ਸੌ ਬਾਰਾਂ 'ਤੇ ਕਾਲ ਕੀਤੀ। ਉਸ ਤੋਂ ਬਾਅਦ ਐਸਐਚਓ ਗੁਰੂਹਰਸਹਾਏ ਤੁਰੰਤ ਹਰਕਤ ਵਿੱਚ ਆਏ ਤੇ ਉਹਨਾਂ ਨੇ ਬੱਸ ਦੀ ਛਾਣਬੀਣ ਕਰਕੇ ਜਿਹੜੀ ਸਾਡੀ ਬੱਸ ਏ ਉਹਨੂੰ ਲੱਭਿਆ। ਇਹ ਜਿਹੜੀ ਚੋਰ ਏ, ਇਹ ਜਿਹੜੀ ਬੱਸ ਨੂੰ ਲੈ ਕੇ ਚੋਰੀ ਕਰਕੇ ਲੈ ਗਏ ਸੀ, ਸ਼ਾਇਦ ਟਾਇਰ ਲਾਉਣੇ ਜਾਂ ਇਹਨਾਂ ਕੋਈ ਡੀਜ਼ਲ ਵਗੈਰਾ ਦਾ ਚੋਰੀ ਕਰਨਾ, ਪਰ ਬੱਸ ਨੂੰ ਜਿਹੜੇ ਢਾਬੇ ਤੋਂ ਚੋਰੀ ਕਰਕੇ ਲੈ ਗਏ ਸੀ।
ਸਰ, ਇੱਕ bus chori ਦਾ ਮਾਮਲਾ ਆਇਆ ਸੀ ਜੀ, ਕੀ ਮੈਟਰ ਸੀ ਸਰ ਸਾਰਾ?
ਇਹ ਚੌਦਾਂ ਤਰੀਕ ਦੀ ਰਾਤ ਨੂੰ P R T C Faridkot ਦੀ ਬੱਸ ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੁਬਾਹ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਸ 'ਤੇ ਸਾਡੇ ਐਸ ਐਚ ਓ ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ।
ਕਿ ਕਿੱਥੋਂ ਦੇ ਸੀ ਬੰਦੇ ਜੀ, ਪਤਾ ਲੱਗਿਆ ਸਰ ਕੁਛ?
ਇਹ ਬੰਦਾ ਇੱਕ ਤਾਂ ਮਮਦੋਟ ਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ, ਤਫਤੀਸ਼ ਜਾਰੀ ਹੈ।
ਜੀ। ਜੀ।
ਸਰ, ਕਿਹੜੇ ਡਿਪੂ ਦੀ ਇਹ ਬੱਸ ਸੀਗੀ ਜੀ?
ਫਰੀਦਕੋਟ।
P R T C Faridkot.
ਮੇਰਾ ਨਾਮ ਹਰਪ੍ਰੀਤ ਸਿੰਘ। ਜਿਹੜਾ ਇਹ ਮਸਲਾ ਹੈ ਜੀ ਕਿ ਸਾਡੀ ਇੱਕ ਗੱਡੀ ਜਿਹੜੀ ਗੋ- ਗੋਲੂਕੇ ਤੋਂ ਜਲੰਧਰ ਚਲਦੀ, ਜਲੰਧਰ ਤੋਂ ਗੋਲੂਕੇ ਆਉਂਦੀ ਸੀ, ਤੇ ਜਿਵੇਂ ਪਹਿਲਾਂ ਦੀ ਤਰ੍ਹਾਂ ਗੱਡੀ ਅਸੀਂ ਇੱਕ ਢਾਬੇ ਤੇ ਰੋਕਦੇ ਹਾਂ, ਉੱਥੇ ਗੱਡੀ ਰੋਕੀ ਤੇ ਜਦੋਂ ਸਾਡੇ ਡਰਾਈਵਰ ਕੰਡਕਟਰ ਬਾਹਰ ਤੇ ਰੋਟੀ ਖਾਣ ਵਾਸਤੇ ਗਏ, ਉਸ ਤੋਂ ਬਾਅਦ ਇੱਕ ਜਿਹੜੇ ਚੋਰ ਜਿਹੜੀ ਗੱਡੀ ਸਰਕਾਰੀ ਗੱਡੀ ਨੂੰ ਆ ਢਾਬੇ ਤੋਂ ਚੋਰੀ ਕਰਕੇ ਲੈ ਗਏ। ਜਦੋਂ ਸਾਡੇ ਡਰਾਈਵਰ ਕੰਡਕਟਰ ਵਾਪਸ ਆਏ, ਉਹਨਾਂ ਵੇਖਿਆ ਕਿ ਉੱਥੇ ਸਾਡੀ ਗੱਡੀ ਮੌਜੂਦ ਨਹੀਂ, ਜਿਨ੍ਹਾਂ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕੀਤੀ। ਇਹ ਤੁਰੰਤ ਇੱਕ ਸੌ ਬਾਰਾਂ 'ਤੇ ਕਾਲ ਕੀਤੀ। ਉਸ ਤੋਂ ਬਾਅਦ ਐਸਐਚਓ ਗੁਰੂਹਰਸਹਾਏ ਤੁਰੰਤ ਹਰਕਤ ਵਿੱਚ ਆਏ ਤੇ ਉਹਨਾਂ ਨੇ ਬੱਸ ਦੀ ਛਾਣਬੀਣ ਕਰਕੇ ਜਿਹੜੀ ਸਾਡੀ ਬੱਸ ਏ ਉਹਨੂੰ ਲੱਭਿਆ। ਇਹ ਜਿਹੜੀ ਚੋਰ ਏ, ਇਹ ਜਿਹੜੀ ਬੱਸ ਨੂੰ ਲੈ ਕੇ ਚੋਰੀ ਕਰਕੇ ਲੈ ਗਏ ਸੀ, ਸ਼ਾਇਦ ਟਾਇਰ ਲਾਉਣੇ ਜਾਂ ਇਹਨਾਂ ਕੋਈ ਡੀਜ਼ਲ ਵਗੈਰਾ ਦਾ ਚੋਰੀ ਕਰਨਾ, ਪਰ ਬੱਸ ਨੂੰ ਜਿਹੜੇ ਢਾਬੇ ਤੋਂ ਚੋਰੀ ਕਰਕੇ ਲੈ ਗਏ ਸੀ।
ਸਰ, ਇੱਕ bus chori ਦਾ ਮਾਮਲਾ ਆਇਆ ਸੀ ਜੀ, ਕੀ ਮੈਟਰ ਸੀ ਸਰ ਸਾਰਾ?
ਇਹ ਚੌਦਾਂ ਤਰੀਕ ਦੀ ਰਾਤ ਨੂੰ P R T C Faridkot ਦੀ ਬੱਸ ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੁਬਾਹ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਸ 'ਤੇ ਸਾਡੇ ਐਸ ਐਚ ਓ ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ।
ਕਿ ਕਿੱਥੋਂ ਦੇ ਸੀ ਬੰਦੇ ਜੀ, ਪਤਾ ਲੱਗਿਆ ਸਰ ਕੁਛ?
ਇਹ ਬੰਦਾ ਇੱਕ ਤਾਂ ਦੌੜਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ, ਤਫਤੀਸ਼ ਜਾਰੀ ਹੈ।
ਜੀ। ਜੀ।
ਸਰ, ਕਿਹੜੇ ਡਿਪੂ ਦੀ ਇਹ ਬੱਸ ਸੀਗੀ ਜੀ?
ਫਰੀਦਕੋਟ।
P R T C Faridkot.